ਪਈ ਟੋਕਰੀ ਦੁੱਖਾਂ ਦੀ ਸਿਰ ਚੱਕਰੀ,
ਇਸ਼ਕ ਵਿੱਚੋਂ ਕੀ ਖੱਟਿਆ,
ਪਈ ਟੋਕਰੀ ਦੁੱਖਾਂ ਦੀ ਸਿਰ ਚੱਕਰੀ,
ਇਸ਼ਕ ਵਿੱਚੋਂ ਕੀ ਖੱਟਿਆ।
ਸੋਹਣੀਏ ਮੈਂ ਚੌਧਰੀ
ਬਲਕ ਨੀ ਬਖਾਰਿਆ,
ਫੁੱਟ ਗਿਆ ਲੇਖ ਮੇਰੇ
ਮੱਥੇ ਸਿਤਾਰਿਆ, ਅੱਜ ਤੇਰੇ ਨੀ ਸਹਾਰੇ ਦਾ
ਢਹਿ ਗਿਆ ਬੋਰੇ ਜੀ ਬੁਰਾ ਹਾਲ ਹੋਇਆ ਨਹੀਂ ਬੁਰਾ ਹਾਲ ਹੋਇਆ ਨਹੀਂ ਜਾਵੇ ਨਾਲ ਉਹ ਦੁੱਖਾਂ ਦੇ ਸੀਨਾ ਫਟਿਆ,
ਹਾਲ ਨੀ ਪਿਆਰਿਆ, ਹਾਲ ਨੀ ਪਿਆਰਿਆ। ਇਸ਼ਕ ਵਿੱਚੋਂ ਕੀ ਖੱਟਿਆ।
ਨਿਜ ਨੂੰ ਸੇਵਤ ਕੀਤੀ ਨਿਜ ਨੂੰ ਸੇਵਤ ਕੀਤੀ
ਤੇਰੀ ਮੇਰੇ ਕੋਲ ਨੀ, ਤੇਰੀ ਮੇਰੇ ਕੋਲ ਨੀ, ਬਚ ਗਏ ਨੇ ਢੋਲੀ,
ਤੇਰੇ ਤਾਂ ਹੁਸਨ ਵਾਲੇ ਦੇਖ ਕੇ ਹੁਸੈਨ ਤੇਰਾ ਤੇਰੇ ਮੈਂ ਦਦਾਰ ਪਿੱਛੇ ਤੇਰੇ ਮੈਂ ਦਦਾਰ ਪਿੱਛੇ ਮੁੱਲ ਲਾ ਕੇ ਮੈਂ ਰੁਪਈਆ ਦੁਆਨੀ ਵਟਿਆ,
ਗਿਆ ਐਵੇਂ ਡੋਲੀ। ਫੱਟੀ ਦਿੱਤੀ ਖੋਲੀ, ਫੱਟੀ ਦਿੱਤੀ ਖੋਲੀ। ਇਸ਼ਕ ਵਿੱਚੋਂ ਕੀ ਖੱਟਿਆ,
ਮੁੱਲ ਲਾ ਕੇ ਮੈਂ ਰੁਪਈਆ ਦੁਆਨੀ ਵਟਿਆ।
ਇਸ਼ਕ ਵਿੱਚੋਂ ਕੀ ਖੱਟਿਆ।
ਛਿਆਨਵੇਂ ਹਜ਼ਾਰ ਮੁੱਲ ਛਿਆਨਵੇਂ ਹਜ਼ਾਰ ਮੁੱਲ
ਤੇਰੇ ਨੀ ਦੀਦਾਰ ਦਾ, ਤੇਰੇ ਨੀ ਦੀਦਾਰ ਦਾ, ਇਸ ਭੈੜੀ ਕਾਰ ਦਾ, ਝੂਠ ਦੀਦਾਰ ਦਾ, ਮਨ ਮੈਂ ਬਸਾਰ ਦਾ, ਮਨ ਮੈਂ ਬਸਾਰ ਦਾ।
ਪਤਾ ਨਾ ਸੀ ਮੈਨੂੰ ਤੇਰੀ ਦੇਖਦਾ ਨਾ ਮੂੰਹ ਮੈਂ ਕਦੇ ਦੇਖ ਕੇ ਹੁਸੈਨ ਤੇਰਾ ਦੇਖ ਕੇ ਹੁਸੈਨ ਤੇਰਾ ਉਹ ਬਸਾ ਜਹਾਨ ਵਿੱਚੋਂ ਪੱਟਿਆ,
ਇਸ਼ਕ ਵਿੱਚੋਂ ਕੀ ਖੱਟਿਆ,
ਬਸਾ ਜਹਾਨ ਵਿੱਚੋਂ ਪੱਟਿਆ।
ਇਸ਼ਕ ਵਿੱਚੋਂ ਕੀ ਖੱਟਿਆ।
ਰੋਟੀ ਮੈਨੂੰ ਮਿਲਦੀ ਆ ਰੋਟੀ ਮੈਨੂੰ ਮਿਲਦੀ ਆ ਕਿਸ ਨੂੰ ਸੁਣਾਵਾਂ ਦੁੱਖ ਕਿਸ ਨੂੰ ਸੁਣਾਵਾਂ ਦੁੱਖ ਬਹਿ ਗਿਆ ਨੀ ਆਪਣਾ ਮੈਂ ਬਹਿ ਗਿਆ ਨੀ ਆਪਣਾ ਮੈਂ ਸੁੱਖ ਦੀ ਨਾ ਨੀਂਦ ਕਰੀ ਸੁੱਖ ਦੀ ਨਾ ਨੀਂਦ ਕਰੀ ਉਹ ਦੁੱਖਾਂ ਦੇ ਪਹਿਰ ਵਿੱਚ ਸੱਟਿਆ,
ਕੂੜਾ ਸਾਰਾ ਢੋਕੀ, ਕੂੜਾ ਸਾਰਾ ਢੋਕੀ, ਦਰਦਾਂ ਰੋ ਕੇ, ਦਰਦਾਂ ਰੋ ਕੇ। ਆਪ ਸਾਵੇ ਖੋ ਕੇ, ਆਪ ਸਾਵੇ ਖੋ ਕੇ। ਦੇਖਿਆ ਮੈਂ ਸੂਏ ਕੇ, ਦੇਖਿਆ ਮੈਂ ਸੂਏ ਕੇ। ਇਸ਼ਕ ਵਿੱਚੋਂ ਕੀ ਖੱਟਿਆ,
ਦੁੱਖਾਂ ਦੇ ਪਹਿਰ ਵਿੱਚ ਸੱਟਿਆ।
ਇਸ਼ਕ ਵਿੱਚੋਂ ਕੀ ਖੱਟਿਆ,
ਪੈ ਗਈ ਟੋਕਰੀ ਦੁੱਖਾਂ ਦੀ ਸਿਰ ਚੱਕਰੀ,
ਇਸ਼ਕ ਵਿੱਚੋਂ ਕੀ ਖੱਟਿਆ।
ਮੇਹਰ ਸਿੰਘ ਆਖੇ ਇਸ਼ਕ ਮੇਹਰ ਸਿੰਘ ਆਖੇ ਇਸ਼ਕ ਦੁੱਖਾਂ ਦਾ ਪਰੋ ਕੇ ਹਾਰ ਦੁੱਖਾਂ ਦਾ ਪਰੋ ਕੇ
ਸੁੱਲਾ ਦਾ ਬਸ਼ੌੜਾ, ਸੁੱਲਾ ਦਾ ਬਸ਼ੌੜਾ, ਗਲ ਵਿੱਚ ਪਾਹੁੜਾ, ਹਰ ਗਲ ਵਿੱਚ ਪਾਹੁੜਾ।
ਕਿਉਂ ਸੀ ਮੈਂ ਚੰਦਰਾ ਕਿਉਂ ਸੀ ਮੈਂ ਚੰਦਰਾ ਨਹੀਂ ਬਾਲ ਕਹਿੰਦਾ ਨੀਂਦ ਨਹੀਂ ਬਾਲ ਕਹਿੰਦਾ ਨੀਂਦ ਨਹੀਂ ਬਾਲ ਕਹਿੰਦਾ ਨੀਂਦ ਦੁੱਖਾਂ ਦੇ ਪਹਿਰ ਵਿੱਚ ਸੱਟਿਆ,
ਇਸ਼ਕ ਝੂਠਾ ਲਾਹੂੜਾ, ਇਸ਼ਕ ਝੂਠਾ ਲਾਹੂੜਾ। ਸੁੱਖ ਦੀ ਨੀ ਸਾਹੁੜਾ, ਸੁੱਖ ਦੀ ਨੀ ਸਾਹੁੜਾ, ਸੁੱਖ ਦੀ ਨੀ ਸਾਹੁੜਾ। ਇਸ਼ਕ ਵਿੱਚੋਂ ਕੀ ਖੱਟਿਆ,
ਚਾਰ ਬੁੱਝ ਕੇ ਮੈਂ ਪਾੜ ਦੂੰਗਾ ਪੱਟਿਆ।
ਇਸ਼ਕ ਵਿੱਚੋਂ ਕੀ ਖੱਟਿਆ,
ਪਈ ਟੋਕਰੀ ਦੁੱਖਾਂ ਦੀ ਸਿਰ ਚੱਕੀ,
ਇਸ਼ਕ ਵਿੱਚੋਂ ਕੀ ਖੱਟਿਆ।